ਓਏ।
ਫਤਿਹ ਨੇ ਮਿੰਟਾਂ 'ਚ ਖੋਲ ਦੇਣਾ ਤੇ ਦੇਖੀ ਜਿੱਦਣ ਕਿਤੇ ਤੇ।
ਇਹ ਪੁੱਤ ਪਾਪਾ ਨੇ ਫੁੱਲ ਕੀਤਾ ਸੀ ਰਾਤ।
ਦੇ ਮੈਨੂੰ।
ਆ ਦੇ ਕਰਤਾ ਕੰਮ ਇਹਦਾ।
ਲਾਈਟ ਬੰਦ ਕਰਕੇ ਵੇਖੋ ਨਾ।
ਕੰਮ ਨਹੀਂ ਬੈਟਰ ਡਾਊਨ ਹੈ।
ਸੈੱਲ ਗਲਤ ਪਾਇਆ।
ਹਾਂ, ਇਹਨੇ ਸੈੱਲ ਕੱਢੇ ਨੇ।
ਸੈੱਲ ਮੈਂ ਕੱਢ, ਸੈੱਲ ਮੇਰਾ ਹੱਲ ਹੈ, ਜਿੰਨਾ ਮਰਜ਼ੀ ਕਰ ਲਓ।
ਸਭ ਕੁਛ।
ਸਾਰੀ ਰਾਤ ਤਾਂ ਸੈੱਲ ਪਾਪਾ ਨੇ ਚਾਰਜ ਲਾਇਆ, ਇਹ ਤੋਂ ਥੋੜੀ ਹੋਇਆ।
ਸੈੱਲ ਵੇਖ ਲੈ, ਦੇਖ ਕੇ ਪਾਇਆ। ਮੈਨੂੰ ਤਾਂ ਲੱਗਦਾ ਕਰਤੀ ਖਰਾਬ।
ਕਰਤਾ ਕੰਮ ਇਹਦਾ।
ਨਹੀਂ।
ਉਹ ਕੱਟੇ ਤੇ ਆਂਦਰਾਂ ਕੱਢੀਆਂ ਉਹ ਸਾਰੀਆਂ।
ਤੈਨੂੰ ਉਹਨੂੰ ਉਹਨੂੰ ਖੋਲਣ ਨੂੰ ਕਿੰਨੇ ਕਿਹਾ?
ਆਹ ਸਿਸਟਮ ਤਾਂ ਨਹੀਂ ਹੋਇਆ ਇਹਦੇ ਚ, ਸਵੇਰੇ ਦਿਖਾਉਣ ਦਿਆ ਸੀ। ਆਹ ਦੇਖ, ਅੱਛਾ ਇਹ ਤੇ ਚਾਰਜਰ ਹੈ।
ਨਹੀਂ ਤਾਂ ਚਾਰਜਰ ਹੈ ਯਾਰ।
ਬੋਤਲ ਤੋਂ ਚਾਉਣਿਆ ਸਵੇਰੇ ਲੜੋ ਲੜਾਈਆਂ ਪਾਈਆਂ, ਬੋਤਲ ਲੈ ਆਉਣੀ ਸੀ।
ਪੰਜ ਸੌ ਬੋਤਲ ਸਗੋਂ ਸਸਤੀ ਹੋਣੀ ਹੈ, ਪੰਜ ਸੌ ਦੀ ਆਈ ਹੈ।
ਹੋਰ ਬੋਤਲ ਲੈ ਆਉਣੀ ਸੀਗੀ।
ਇੰਨਾ ਪੈਸਾ ਕਿਉਂ ਫਾਲਤੂ ਖਰਚਦੇ ਪੰਜ ਸੌ ਰੁਪਏ? ਇਹਨੂੰ
ਮੈਂ ਕਰਾਂ।
ਖੜ ਜਾ, ਖੜ ਜਾ।
ਭੀੜ ਭੀੜ ਖੋਲਦੇ ਨੇ।
ਖੜ ਜਾ, ਮੈਨੂੰ ਤਾਂ ਲੱਗਦਾ ਕਰਤਾ ਫਤਿਹ ਨੇ ਕੰਮ ਇਹਦਾ।
ਲੈ, ਤੁਸੀਂ ਤਾਂ ਪੁੱਠੇ ਬੋਲੀ ਬੋਲਿਆ ਕਰੋ।
ਮੈਂ ਕੀ ਬੋਲਦਾ ਪੁੱਠਾ?
ਆਉਂਦਿਆਂ ਦੇ ਕੱਢਣ ਦੀਆਂ।
ਵੇ ਮੈਂ ਤੈਨੂੰ ਛੱਡ ਕੇ ਆਉਂਦੀ ਸਕੂਲ, ਚੰਗਾ ਹੈ?
ਹੂੰ।
ਹੈਂ? ਜਾ ਹੁਣ ਕਰਾ ਠੀਕ ਜਾ ਕੇ। ਨਹੀਂ ਚੱਲ ਰਿਹਾ।
ਪਤਾ ਨਹੀਂ ਇਹਨੇ ਕੀ ਕੀਤਾ ਕੀ ਨਹੀਂ।
ਕੁਝ ਨਹੀਂ ਕੀਤਾ ਬਈ, ਡੱਬੇ ਚ।
ਆ ਆ ਖੋਲਣ ਨੂੰ ਤੈਨੂੰ ਕਿੰਨੇ ਕਿਹਾ? ਇਹਦਾ ਤਾਂ ਨਹੀਂ ਕੁਝ ਕੀਤਾ?
ਨਹੀਂ, ਬਸ ਇਹਨੇ ਫੜੀ ਤਾਂ ਆ ਕੇ ਹੁਣੇ ਹੀ ਹੈ।
ਉਹ ਨਹੀਂ, ਸੈੱਲ ਸੂਲ ਕੱਢਿਆ ਮੇਰੇ ਸਾਹਮਣੇ, ਸਾਰੀਆਂ ਚੀਜ਼ਾਂ ਕੱਢੀਆਂ।
ਮੈਂ ਸਾਰਾ ਕੀਤਾ ਸੀ।
ਉਹਦੇ ਆਉਂਦੇ ਫੁੱਲ ਫੁੱਲ ਸਾਰੇ।
ਕਰਤਾ ਇਹਦਾ ਕੰਮ ਫਤਿਹ ਦਾ।
ਉੱਤੇ ਉਹ ਤੇ ਕਰ ਲੋ ਹਨੇਰਾ ਜਿਹਾ, ਕੀ ਪਤਾ।
ਕੰਮ ਨਹੀਂ ਕੀਤਾ ਯਾਰ, ਤੁਸੀਂ ਤਾਂ ਮੈਨੂੰ ਬੋਲਦੇ ਰਹਿੰਦੇ ਹੋ।
ਇੱਕ ਮਿੰਟ ਦਾ ਹੀ ਲੋਕ ਤੇ ਨੀ ਲਾਇਆ।
ਲੈ ਲੋਕ
ਲੋਕ ਵੀ ਲੱਗ ਜਾਂਦਾ। ਹਾਂ, ਲੋਕ ਨਾ ਲੱਗ ਗਿਆ ਹੋਵੇ।
ਲੋਕ ਨਾ ਪਲੀਜ਼।
ਲੋਕ ਵੀ ਲੱਗਦਾ ਇਹਨੂੰ।
ਹੂੰ ਜਿਹੜੇ ਇਹੋ ਜਿਹੇ ਆ
ਹਾਂ, ਉਹ ਦੇਖੋ, ਸੋਨੂੰ ਲਾਈ
ਓਏ
ਕਿੱਥੋਂ ਦੱਸਤਾ?
ਲਾ ਉੱਤੋਂ। ਸੋਨੂੰ ਤੂੰ ਦੱਸ ਕੇ ਆਹ ਦੇਖੋ ਬਈ ਕਿੰਨਾ ਸੋਹਣਾ, ਜੇ ਰਾਤ ਨੂੰ ਲਾਈਏ ਤੇ ਕਿੰਨਾ ਵਧੀਆ ਲੱਗੇ ਨਾ, ਹਨਾ ਸੋਨੂੰ?
ਓਏ ਹਾਂ।
ਇੱਕ ਉਹ ਲਾ ਨੂੰ ਘੁਮਾ, ਜਿੱਦਾਂ ਦਮੂ ਘੁਮਾ ਰਹੀ ਸਵੇਰੇ। ਕਲੱਬ ਲੱਗਣ ਦੇ ਹਨਾ ਫਤਿਹ?
ਹੂੰ।
ਫਤਿਹ ਰਾਤੀ ਆ ਸਟਾਰਸ ਵਾਲਾ ਲਾ ਲੈ।
ਹਾਂ, ਪਹਿਲੇ ਮੂੰਹ ਤੇ ਆ ਗਿਆ।
ਦਿਖਾਏ।
ਖੜ ਉੱਥੇ, ਖੜ ਉੱਥੇ, ਖੜਾ ਕਰ।
ਉਹਦੇ ਉਹਦੇ ਫਤਿਹ, ਓ ਵਾਓ, ਬੋਲੋ ਫਤਿਹ।
ਚਲੋ ਪੁਆਇੰਟ ਬੋਲੋ।
My little lambo, my little lambo, we can shine.
ਨਿੱਕੀ ਜਿਹੀ ਟਿੰਡੀ।
ਆ ਦੇਖੋ ਜੀ, ਸਾਨੂੰ ਵਾਲੀ ਬਾਹਰ ਉਹ ਕੀ ਬਾਹਰ ਵੀ ਵਾਸ਼ ਬੇਸਿਨ ਲਾਤਾ, ਚੱਲਦਾ ਹੈਗਾ।
ਆ ਆ ਦਿਖਾ। ਨਾ ਚੱਲਦਾ ਨਹੀਂ ਹੈਗਾ, ਐਂ ਹੀ ਲਾਇਆ।
ਚੱਲਦਾ, ਤੇਰੇ ਵਾਂਗੂ ਚੱਲਦਾ, ਤੇਰੇ ਵਾਂਗੂ ਚੱਲਦਾ।
ਨਹੀਂ, ਵੇਖਣ ਨੂੰ ਲਾਇਆ ਇਹ, ਚੱਲਦਾ ਨਹੀਂ ਹੈਗਾ।
ਤੇਰਾ ਤਾਂ ਗੰਦਾ ਮੂੰਹ ਵੇਖਣ ਨੂੰ ਲਾਇਆ।
ਓਏ, ਵਲੌਗ ਬਣਾ ਰਿਹਾ ਬਾਹਰ। ਕਰੇਨ ਆ ਗਈ, ਕਰੇਨ ਆ ਗਈ। ਪੁੱਠਾ ਡਰਾਈਵਰ ਲੱਗਦਾ ਇਹਦਾ ਮੈਨੂੰ, ਪੁੱਠਾ ਡਰਾਈਵਰ। ਦੇਖੋ ਗਾਇਸ, ਦਮਨ ਬੁਲਾ ਰਹੀ ਲੱਗਦਾ।
ਵੀ ਆ ਗਿਆ।
ਆ ਮੋਟਰਸਾਈਕਲ ਪਰੇ ਕਰਨ ਦੀ ਜ਼ਰੂਰਤ ਨਹੀਂ। ਕਰਦੇ ਕਰਦੇ ਵੀਰੇ, ਇਹਦਾ ਪਤਾ ਕੋਈ ਨਹੀਂ, ਕਈ ਵਾਰ ਛੱਡ ਵੀ ਦਿੱਤੀ ਆਪਾਂ।
ਇਹ ਦੇਖੋ,
ਇੱਧਰ ਹੋ ਜਾਓ ਫਤਿਹ, ਇੱਧਰ ਹੋ ਜਾਓ। ਇੱਥੇ ਰਖਾਣੀਆਂ ਨੇ ਮਿਸਤਰੀ, ਇੱਥੇ ਰਖਾਣੀਆਂ। ਤੁਸੀਂ ਪਰੇ ਉੱਥੇ ਹੀ ਰਖਾ ਲੈਂਦੇ ਕੋਠੇ ਤੇ।
ਰੱਖਣਗੇ
ਪਰ ਆਹ ਸੱਚੇ ਉਤਰ ਵੀ ਨਹੀਂ।
ਭਾਈ ਸਾਹਿਬ।
ਰਮਨ, ਰੀਲ ਬਣਾ ਲੈ ਇੰਸਟਾਗ੍ਰਾਮ ਵਾਸਤੇ।
ਥੋੜਾ ਅੱਗੇ ਕਰ ਲਓ। ਹਾਂ,
ਚਾਹ ਬਣ ਗਈ ਵਿਚਾਰਿਆਂ ਦੀ, ਚਾਹ ਪੀ ਜਾਂਦੇ।
ਜਿੰਨੀ ਕੁ ਅੱਗੇ ਆਉਂਦੀ ਆ ਭੇਜ ਦੇ।
ਨਹੀਂ ਤਾਂ ਆਈ ਮਾਹੀ ਇੱਥੇ ਆ ਖੜੀ ਆ ਖੜੀ।
ਦੇਖੋ ਗਾਇਸ, ਮੈਂ ਇੱਥੇ ਇੱਕ ਬਾਕਸ ਚੱਕ ਲਿਆ ਤਾਂ ਹੁਣ ਉਤਾਰਨਗੇ। ਓ ਡਰ ਲੱਗ ਰਿਹਾ।
ਉਹ ਕੰਮ ਉਹ ਤਾਂ ਨਹੀਂ ਕੀਤਾ ਹੈਗਾ। ਉਹ ਤੇ ਪਿਆ ਇੱਕ ਥੋੜਾ ਬਾਲਾ ਜਾ।
ਉਹ
ਜਾਣਦੇ ਹੋਰ ਅੱਗੇ ਹੀ, ਹੋਰ ਅੱਗੇ ਜਾਂਦਾ ਸੀ ਜਾਊਗੀ।
ਆਪਾਂ ਜੇ ਮੈਂ ਥੱਲੇ ਜੇ ਮੈਂ ਥੱਲੇ ਡਿੱਗੀ ਆ।
ਹਾਂ, ਪੂਰੇ ਚੜਾ ਲਓ।
ਜਿਹੜੇ ਹੋਰ ਜਾਂਦੇ ਅੱਗੇ ਆ ਤੂੰ ਕਹਾਂ ਉਤਰਾ ਲਾ।
ਉਹ ਬਾਲਾ ਪਿੱਛੇ ਕਰਨਾ ਆ। ਬੱਲੀ ਕੱਢ ਦੀ ਵੀਰੇ, ਤੇਰਾ ਬੱਲੀ ਇੱਧਰ ਉਹ ਬਾਲਾ ਭਾਈ ਕੰਪਲੀਟ
ਜਿਹੜਾ ਦਾ ਬਾਰਾਂ ਪੰਦਰਾਂ ਕਿਲੋ ਦਾ ਵੇਟ
ਇੱਕ।
ਦੀਆਂ ਨਹੀਂ ਸਿਆਲ ਚ ਲੈ ਬੂਟੇ ਆਉਂਦੇ ਨੇ ਸਿਆਲ ਚ। ਉਹ ਜਾਓ ਕੰਮ ਬੂਟੇ ਛੱਲੀਆਂ ਨਹੀਂ ਆਉਂਦੇ।
ਕੀ ਆਉਂਦੇ ਸਿਆਲ ਚ? ਕੀ ਆਂਦਾ ਦਮੂ?
ਪਹਾੜਾਂ ਤੇ ਵਿਕਦੇ ਨਹੀਂ ਹੈਗੇ ਉਬਲੇ ਹੋਏ।
ਤੇ ਪਹਾੜਾਂ 'ਚ ਸਿਆਲ ਤੇ ਜਾਂਦਾ ਕੌਣ ਏ?
ਉਹ ਪਹਾੜਾਂ ਗਰਮੀਆਂ 'ਚ ਜਾਂਦਾ ਪਹਾੜਾਂ 'ਚ, ਉੱਥੇ ਠੰਡ।
ਜਾ ਦਮਨ, ਤੇਰਾ ਵੀ ਸਰਿਆ ਪਿਆ ਦਮੂ। ਦਮੂ ਨੇ ਹੱਥ 'ਚ ਮਾਲਾ ਫੜੀ ਹੋਈ ਹੈ, ਰੱਬ ਦਾ ਨਾਂ ਲੈ ਰਹੀ ਹੈ ਦਮੂ ਨਾਲ।
ਯਾਰਾਂ ਦਸ ਦਿਨ ਸਫਾਈ ਕਰੋ। ਲੈ ਰਹੀ ਸੀ ਮੈਨੂੰ ਰੋਕਤਾ, ਲੈ ਰਹੀ ਸੀ ਮੈਨੂੰ ਰੋਕਤਾ।
ਹੈ ਦਮੂ, ਹੈ ਕਿੰਨੇ ਰੋਕਤਾ?
ਉਹ ਆਈ ਨਹੀਂ ਅਮਨ ਮਾਸੀ ਕਰਤਾ ਨਹੀਂ ਕਿਤੇ
ਉਹ ਪਾਥੀਆਂ ਲੈ ਕੇ ਆਊਗੀ ਹੁਣ।
ਉਹ ਲੱਗੀ ਤਸਵੀਰ ਕਹਿੰਦੀ
ਆ ਜਾ ਆ ਤੂੰ ਵੀ ਕੌਲੀ ਲੈ, ਕੌਲੀ ਲੈ ਆ, ਪੱਤੇ ਤੋੜ ਕੇ ਬਣਾ ਲੈ।
ਲੈ ਫਤਿਹ।
ਆ ਗਈ ਹੈ ਨਾ।
ਛੱਲੀਆਂ ਤਾਂ ਆਈਆਂ ਵੀ ਨਹੀਂ ਭਾਈ। ਪਿੱਛੇ ਲੈ ਲੈ।
ਪਾਥੀਆਂ ਕਿੱਥੇ ਰੱਖ ਤੁਸੀਂ ਚੱਕ ਲਈ ਇੱਟਾਂ ਉਰੇ ਆਏ, ਉੱਚਾ ਨੀਵਾਂ ਥਾਂ ਏ।
ਉੱਥੇ ਕਰ ਲਓ ਪਰਾਂ ਦੇ।
ਕਿੱਥੇ? ਇਹ ਤੁਹਾਡੇ ਬਲੌਗ ਤੇ
ਆ ਲਓ ਫੜੋ, ਅਸੀਂ ਫੜੋ।
ਮਿਸਤਰੀਆਂ ਮਿਸਤਰੀਆਂ ਨੂੰ ਛੱਲੀਆਂ ਖਵਾ ਥੋੜੀ ਗਾਂਹ ਰੱਖੋ। ਅਮਨ, ਇੱਥੇ ਕਿਉਂ ਰੱਖਣ ਦੀ? ਉਹਨਾਂ ਨੇ ਲੰਘਣਾ।
ਲੰਗਣਾ ਆਇਆ ਕਿਹੜਾ ਉੱਥੇ ਹੁਣ ਚਾਰ ਘੰਟੇ ਚੱਲਦਾ ਰਹਿਣਾ।
ਇੱਥੇ ਰੱਖ,
ਪੂਰੇ ਭਾਲੇ ਨੇ ਇੱਥੇ।
ਕੀ ਕਹਿ ਰਹੇ ਮੈਂ ਕਰ।
ਉੱਥੇ ਰੱਖ ਲੈ। ਇੱਟਾਂ ਕਾਲੀਆਂ ਹੋ ਜਾਣੀਆਂ।
ਆਹ ਥੱਲੇ ਲੱਗਿਆ ਹੋਇਆ ਏ।
ਕਰਨਾ ਕੀ, ਮੈਂ ਤੈਨੂੰ ਵੇਖਣ ਆਈ ਹਾਂ ਕਿ ਤੂੰ ਕੈਮਰਾ ਇੱਟਾਂ ਦਿਖਾਉਂਦਾ ਪਿਆ।
ਮਿਸਤਰੀ ਆ ਛੱਲੀਆਂ ਖਵਾਉਣ ਲੱਗਾ ਤੁਹਾਨੂੰ ਫਰੈਸ਼ ਛੱਲੀਆਂ। ਇਹ ਇੱਥੇ ਹੀ ਭੁੰਨ ਕੇ ਇੱਥੇ ਹੀ ਖਵਾ ਦੇਣੀਆਂ।
ਇੰਨੇ ਦੇ ਪੰਜਾਹ ਰੁਪਏ ਇੱਕ ਛੱਲੀ
ਉਹ ਫਿਰ ਆਪਾਂ ਕਰੂੰਗੇ ਠੀਕ ਹੈ।
ਪੰਜਾਹ ਪੰਜਾਹ ਰੁਪਏ ਤਿਆਰ ਰੱਖੋ।
ਉਹ ਫਿਰ ਆਪਾਂ ਉਹਦੀ
ਗਗਨ, ਡੱਬੀ ਡੁੱਬੀ ਲਿਆ ਕੇ ਨਾ ਘਰੋਂ। ਜੰਮੂ ਭੱਜ ਕੇ ਡੱਬੀ ਤੇ ਲਿਫਾਫਾ ਇਹ ਡੱਬੀ ਲੈ ਕੇ ਆ।
ਹੈ। ਜਾ ਦਮੂ ਲੈ ਆ ਜਾ ਕੇ।
ਇਹਨੂੰ ਕੀ ਪਤਾ ਲੱਗਣਾ?
ਦਮੂ, ਉਹਨੂੰ ਨੀ ਪਤਾ ਹੈਗਾ, ਜਾ ਲੱਭ ਲਿਆ ਜਾ ਕੇ।
ਮੈਨੂੰ ਪਤਾ ਕਿੱਥੇ ਆ, ਮੈਨੂੰ ਪਤਾ ਕਿੱਥੇ ਆ।
ਪਈ ਪਤੇ ਤੇ ਭੱਜ ਕੇ ਜਾ।
ਜੋ ਲੈ ਕੇ ਆ ਫਿਰ।
ਚਲ ਜਾ ਫਿਰ, ਭੱਜ ਕੇ ਲੈ ਕੇ ਆ ਪੁੱਤ।
ਉਹ ਆਏ ਨਹੀਂ ਕੱਲ ਦਾ ਭਾਈ ਸਾਹਿਬ।
ਉਹ ਭੱਜ ਗਈ ਤੂੰ। ਇਹ ਲੱਕੜਾਂ ਪਈਆਂ ਹੋਣੀਆਂ ਆਪਣੇ ਵਾਸਤੇ।
ਹਾਏ, ਰੋਡ ਵਾਲੇ ਕੀ ਕਹਿਣਗੇ?
ਰੋਲ
ਨਹੀਂ, ਉਹ ਨਾਭਿਓ ਲੰਗੀ ਤਾਂ ਮੋੜ ਤੇ ਬੈਠੇ ਨਹੀਂ ਹੁੰਦੇ, ਉਹੀ ਲੱਗਣ ਦਿਆ ਸੇਮ।
ਕੀ ਨਾਬੇ
ਉਹ ਘਰ ਜੇ ਨਹੀਂ ਬਣੇ ਹੋਏ, ਸੜਕ ਦੇ ਉੱਪਰ ਹੀ ਚੁੱਲ੍ਹੇ ਰੱਖੇ ਹੁੰਦੇ ਨੇ।
ਭੈਣਾਂ ਦੇ ਬੁਟੀਕ ਦੇ ਲਿਫਾਫੇ ਦਾ ਤੁਸੀਂ ਗਲਤ ਇਸਤੇਮਾਲ ਕਰ ਰਹੇ ਹੋ।
ਕਿਉਂ ਗਲਤ?
ਤੂੰ ਗਲਤ ਮਾੜਾ ਚ ਕੀ ਪਾਇਆ?
ਕਾਤੋਂ? ਆਪਣੇ ਕੰਮ ਲਈ ਇਸਤੇਮਾਲ ਹੋ ਰਿਹਾ।
ਛੱਲੀ ਪਾਈ ਹੈ, ਸੂਟ ਪਾਉਂਦੇ ਨੇ
ਤੁਹਾਨੂੰ ਬਾਲੇ ਸਾਰੇ ਨਾਲ ਲਾ ਦੀ ਥੱਲੇ। ਆਹ
ਛੱਲੀ।
ਦਮੂ, ਲੱਕੜਾਂ ਦਾ ਇੰਤਜ਼ਾਮ ਕਰਕੇ ਲਿਆ।
ਆਵੇ ਪਈ ਗਗਨਾ ਲੱਗਾ ਪਈ, ਫੜ ਕੇ ਚੱਕ ਲਿਆ ਉਹ
ਆਹ ਵਾਲੀ ਚਾਹੀਦੀ ਤੇ ਨਹੀਂ ਕਿਸੇ ਨੂੰ। ਆਈਡੀ ਕਾਰਡ ਬਈ ਮੈਨੂੰ ਫਤਿਹ ਨੇ ਫੜਾਇਆ ਤੇ ਮੈਂ ਗਲ ਚ ਪਾ ਲਿਆ ਵੀ ਗੁੰਮ ਹੋ ਜਾਣਾ। ਸਾਰੇ ਕਹਿਣਗੇ ਆਈਡੀ ਕਾਰਡ ਪੱਤ ਪਾਇਆ।
ਪਿਆਜ਼ ਬਣਾ ਲਈਏ। ਪਿਆਜ਼ ਕਿਉਂ ਅਰਬੀ ਮੈਂ ਤੇ ਬਣਾ ਲਈ ਫਿਰ।
ਲੈ ਅਮਨ, ਅਰਬੀ ਨਾਲ ਨਹੀਂ ਪੂਰੀ ਪੈਣੀ।
ਸਾਰਿਆਂ ਦੀ ਬਣਾ, ਤਿੰਨਾਂ ਦੀ ਗਗਨ ਥੱਲੇ ਬਹਿ ਜਾ ਮੜਿਆ।
ਦੇਖੋ ਆਈ।
ਕੋਈ ਨਹੀਂ, ਮਿੱਠੀਆਂ ਛੱਲੀਆਂ
ਮਿੱਠੀਆਂ ਛੱਲੀਆਂ ਛੱਲੀਆਂ ਮਿੱਠੀਆਂ ਨੇ।
ਗੁੜ ਲਾ ਲਾ ਚੱਲ ਗਗਨ,
ਕੱਚੀਆਂ ਛੱਲੀਆਂ ਮਿੱਠੀਆਂ ਹੀ ਨੇ।
ਹੋਰ
ਇੱਟਾਂ ਲਾਣੀਆਂ ਨੇ ਉਹਨਾਂ ਨੇ,
ਫਿਰ ਕੀ ਹੋ ਗਿਆ?
ਲੈ ਸੋਨੂੰ,
ਐ ਨਾ ਸਿੱਟਣਾ, ਵਿੱਚੋਂ ਨਹੀਂ ਨਿਕਲਣੀਆਂ।
ਉਹ ਛੱਲੀਆਂ ਦੇ ਕੱਖ ਉਹਨਾਂ ਨੇ ਸਾਈਡ ਤੇ ਕਰ ਦੇਣੇ ਨੇ।
ਦਮੂ, ਇਹ ਬਾਲਣ ਵੀ ਚੁੱਕ ਕੇ ਲਿਆਈ ਆਪਾਂ ਨਾਲ ਦੀ ਨਾਲ ਹੀ ਇੰਸਟੈਂਟ ਬਾਲਣ ਆ ਜਾ।
ਕਿੱਥੇ ਜਾਣਾ ਹੈ ਫਤਿਹ?
ਚਲੋ ਬਾਲਣ ਬਾਲਣ ਮੈਂ ਹੀ ਫੜ ਕੇ ਲਾਵਾਂ ਯਾਰ।
ਹੈ,
ਮੈਂ ਕਿੱਦਾਂ ਫੜਾ ਬਾਲਣ?
ਨਹੀਂ ਨਹੀਂ, ਤੁਸੀਂ ਨਹੀਂ, ਉਹਦੀ ਨਿੱਕਰ ਸਵਾਰੀ ਕਰਨੀ ਗਗਨ,
ਤੂੰ ਵੀ ਬਾਲਣ ਫੜ ਕੇ ਲਿਆਉਣਾ। ਸੋਨੂ ਤੇ ਪੂਰੀ ਤਿਆਰ ਹੋ ਗਏ। ਨਿੱਕਰ ਉਹਨੇ ਆਪ ਟੇਢੀ ਕੀਤੀ, ਮੈਂ ਕੀਤੀ। ਸ਼ਿਸ਼ੂ ਕਰਨ ਜਾਂਦਾ ਟੇਢੀ ਕਰ ਲੈਂਦਾ ਏ।
ਟੇਢੀ ਹੋ ਗਈ ਉਹਦੀ ਨਿੱਕਰ।
ਨੀ ਕਿੱਥੇ ਗਈਆਂ ਬਾਲਣ ਚੁਗਣ?
ਬਾਲਣ ਚੁਗਣ ਕਿੱਥੇ ਜਾਈਦਾ ਤੈਨੂੰ ਨਹੀਂ ਪਤਾ?
ਮਰੋ ਕਿਤੇ। ਉਹ ਦੇ ਬਾਲਣ ਚੁਗਣ ਚੱਲੀਆਂ। ਹਾਏ, ਕੀ ਕਹਿਣਗੇ ਸੜਕ ਵਾਲੇ ਲੋਕ?
ਕਹਿਣਗੇ ਛੱਲੀਆਂ ਭੁੰਨਣ ਲੱਗੀ।
ਨੀ ਸਾਨੂੰ ਤੇਰੀ ਸਲਵਾਰ ਆਈ ਇਸੇ ਸੂਟ ਨਾਲ
ਹਾਂ ਤੇ ਹੋਰ ਕਿਉਂ, ਹੋਰ ਕਿਹੜੀ ਹੋਣੀ ਸੀ? ਵਾਈਟ ਹੈ ਇਹਦੇ ਨਾਲ।
ਕੋਈ ਮੈਚਿੰਗ ਜੀ ਲੱਗਣ ਨਹੀਂ ਦਈ।
ਨਹੀਂ, ਵਾਈਟ ਅੱਛੀ, ਵਾਈਟ
ਸੂਟ ਦਾ ਪ੍ਰਿੰਟ ਤੇ ਸੋਹਣਾ ਲੱਗਣ ਦਿਆ ਏ। ਮੈਂ ਵੀ ਅੱਜ ਫਤਿਹ ਵਾਲਾ ਕੰਮ ਕੀਤਾ, ਹੋਰ ਹੀ ਪਾਸੇ ਕੈਮਰਾ ਚੱਲਣ ਦਿਆ ਤੇ ਮੈਂ ਬੋਲੀ ਜਾਂਦੀ।
ਇਹਦੇ ਨਾਲ ਦੇ।
ਅੜੀਏ ਛੱਲੀਆਂ ਹੁਣ ਭਰਵੀਆਂ ਜੀਆਂ, ਦਾਣੇ ਜੇ ਹੁਣ ਵਾਵਾ। ਛੱਲੀਆਂ ਭੁੰਨਣ ਬਹਿ ਗਈਆਂ ਤੇ ਬਣਾਉਣਾ ਕੀ ਫਿਰ? ਅੱਧੀ ਰਾਤ ਨੂੰ ਕਹੋਗੀਆਂ। ਮੇਰਾ ਤੇ ਹੋ ਗਿਆ ਡਿਨਰ ਦਾ ਇੰਤਜ਼ਾਮ, ਮੈਂ ਤੇ ਛੱਲੀ ਖਾ ਲਈ, ਮੰਮੀ ਨੇ ਵੀ ਰੋਟੀ ਖਾ ਲਈ।
ਚਟਣੀ ਕੁੱਟ ਲਾਂਗੇ।
ਹਾਂ, ਚਟਨੀ ਕੁੱਟੋ ਚਿੱਬੜਾਂ ਦੀ, ਉਹ ਜਿਹੜੀ ਕੁੱਟੀ ਹੋਈ ਵਧੀਆ ਸੀ।
ਹਾਏ ਮੈਨੂੰ ਨਾ ਉਹ ਵਿਚਾਰਾ ਉਤਾਰਨੇ ਆ,
ਉਹ ਦੇਖ। ਹਾਂ, ਕੀ ਹੋ ਗਿਆ ਵਿਚਾਰੇ ਅਵਤਾਰ ਨੂੰ?
ਉਹਨੇ ਵਿਚਾਰੇ ਆਫਿਸ ਚ ਆਉਣਾ, ਉਹ ਕਹੂਗਾ ਮੈਨੂੰ ਚਟਣੀ ਬਣਾ ਕੇ ਦਿੱਤੀ ਹੈ। ਖਾ ਤਾਂ ਲੈਣਗੇ ਆ ਤੱਕ।
ਦਾਲ ਪਈ ਏ ਨਾਲ, ਦਾਲ ਦੇ ਦੀ
ਬਸ ਦਾਲ ਖਾ ਖਾ ਕੇ ਨਾ ਹੋ ਗਈ।
ਰੱਖੋ ਇੱਥੇ। ਅਮਨ ਮੰਮਾ ਨੂੰ ਦੇ, ਅਮਨ ਮੰਮਾ ਲਾਣਗੇ। ਆਹ ਚੱਲਾ ਹੀ ਤੇਰਾ ਚੁੱਲ੍ਹਾ ਅਮਨ।
ਆ ਫੜ ਨੀ,
ਨਹੀਂ ਬੜੀ ਅਮਨ ਏਡੀ ਲੱਕੜ। ਸੋਨੂੰ ਸਾਰਾ ਖੱਗਾ ਨਹੀਂ ਲਾਣਾ ਹੈਗਾ।
ਪਤਾ ਮੈਨੂੰ
ਜ਼ਿਆਦਾ ਖੱਗਾ ਨਾ ਲਾਇਓ ਨਾ ਬਸ।
ਓ ਹੋ ਹੋ ਹੋ, ਬਾਲਣ ਤੇ ਤਾਂ ਪੂਰਾ ਪੇੜ ਹੀ ਲੈਣ ਅਮਨ ਨੇ।
ਪੇੜ ਹੀ ਲੈ ਆਈ।
ਕੀ ਨੇ ਵੇਖ ਲੈਂਦਾ ਨਾ।
ਆ ਤੇਰਾ ਚੋਰ ਫੜ ਕੇ ਲਿਆਣਾ ਅੱਜ ਬੈਰੀਆ ਆ, ਫੜ ਕੇ ਲੱਕੜ।
ਹਾਂ ਨਾਲੇ ਵੈਰੀ ਆ, ਨਾਲੇ ਵੈਰੀ ਕਹਿੰਨੀ ਉਹਨੂੰ।
ਅਮਨ ਟੌਪਸ ਲਾ ਦੇ, ਜੋਗਣ ਲੱਗਣ ਦੀ ਹੈ।
ਮੇਰੀ ਅਣਕ ਮੰਗ ਕੇ ਲੈ ਗਈ ਹਾਂ।
ਕਿਹਦੀ?
ਇਹਦੀ ਚੰਗੇ ਵੇਲੇ ਮੈਂ ਲੈ ਕੇ ਨਹੀਂ ਗਈ, ਆਪਣੀਆਂ ਨਹਿਰ ਚ ਡਿੱਗ ਗਈਆਂ, ਇਹਦੇ ਵੀ ਡਿੱਗ ਗਈਆਂ
ਆਪਣੀਆਂ ਗੱਡੀ
ਉਹ
ਹੋਰ ਪਾਗਲ
ਵਿਚਾਰੇ ਦੀਆਂ।
ਫਿੱਟੇ ਮੂੰਹ ਕਰ
ਐ ਕਰਕੇ ਵੀਡੀਓ ਸ਼ੂਟ ਕਰਨ ਦੀ
ਹੋਰ
ਤੇ ਤੂੰ ਮਾਰਨੀ ਚੁੱਬੀ।
ਚੁੱਬੀ ਕੰਦਰ ਕਹਿੰਦਾ ਕਹਿੰਦਾ ਆਇਆ ਦੋਨੇ ਛਾਲ ਮਾਰਦੀ, ਮੈਂ ਮਰ ਜਾ, ਘਰ ਦੇ ਲੱਭਦੇ ਫਿਰਨਗੇ, ਛਾਲ ਮਾਰਦੀ ਏ।
ਚੁੱਬੀ ਤੋਂ ਯਾਦ ਆਇਆ, ਰਮਨ ਨੇ ਬੋਲੀ ਵੇਖਿਆ ਹੀ ਪਾਈ ਅਮਨ ਉਹਦੇ ਤੇ। ਮੈਨੂੰ ਮੈਡਮਾਂ ਕਹਿੰਦੀਆਂ ਬੋਲੀ ਪਾ, ਮੈਂ ਕਿਹਾ ਮੇਰਾ ਤੇ ਉਹੀ ਪੰਨ ਜੀ।
Thank you ਪੁੱਤ, thank you. ਫਤਿਹ, ਫਲਾਫਾ ਇੱਕ ਹੋਰ ਲਿਆ ਯਾਰ।
ਫਤਿਹ ਫਤਿਹ, ਨਿੱਕਰ ਸਿੱਧੀ ਕਰੋ ਆਪਣੀ।
ਆਜੀ ਪਾੜ ਕੇ ਮੁੰਡੇ ਨੇ। ਨੀ ਗੱਲ ਤੇਰੀ ਪੱਕੀ ਆ ਉਹ ਵਾਲੀ
ਅਮਨ ਲਿਫਾਫੇ ਘੱਟ ਬਾਲ।
ਜਿਹੜੀ ਕੱਲ ਗਈ
ਜਿਹੜੀ ਕੱਲ ਕਹੀ ਨਾ ਤੂੰ, ਗੱਲ ਤੇਰੀ ਪੱਕੀ ਆ ਉਹ।
ਕਿਹੜੀ ਆਡੀਅੰਸ ਆਂਦੀ ਛੱਲੀਆਂ 'ਚ ਭੁੱਜੀਆਂ ਨੀ।
ਉਹ ਨਹੀਂ ਤਾਂ ਨਹੀਂ ਪੁੱਤ, ਇਹ ਰਹਿੰਦੇ ਤਾਂ ਬਾਅਦ ਧੂੰਆਂ ਕਾਲਾ ਜਾਊਗਾ।
ਆ ਵੀ ਤੋੜਨੀ ਆ।
ਇਹ ਇਹਦੀਆਂ ਛੱਲੀਆਂ ਪਿੱਛੇ ਆਪਣੀਆਂ ਇੱਟਾਂ ਨਾ ਤੋੜ ਲਿਓ ਵੇ। ਨੀਤਾ, ਇੱਥੇ ਇੱਥੇ ਬਿਠਾ ਦੇ ਨਾਨੀ ਨੂੰ।
ਕਿੱਥੇ? ਨਹੀਂ ਨਹੀਂ, ਇੱਥੇ ਬਿਠਾ ਦੇ।
ਉਹ ਇੱਥੋਂ ਨਿਕਲਣਾ ਔਖਾ ਹੋ ਜਾਣਾ।
ਉਹ ਪੱਥਰ ਉੱਤੇ ਬਿਠਾ ਦੇ।
ਆ ਪੱਥਰ ਸਾਫ਼ ਕਰਕੇ ਪਿੱਛੇ ਬਿਠਾ ਦੇ।
ਗਿੱਲੇ ਨੇ ਪੁੱਤ, ਇਹ ਗਿੱਲਾ ਹੈ ਥਾਂ।
ਉਹ ਪੱਥਰ ਉੱਤੇ ਬਿਠਾ ਦੇ। ਕੋਈ ਨਹੀਂ ਬਾਲ ਆ ਦੇ, ਆ ਦੇ ਫਤਿਹ ਪਿਆ ਲਿਫਾਫਾ ਆ ਦੇ।
ਆ ਲੈ ਲਫਾਫਾ ਬਣਾ ਲੈ।
ਨੀ ਲੈ ਫੜ ਮੈਂ
ਨਿਚਲੇ ਪੈੜੀ ਉੱਤੇ।
ਮੈਂ ਕਰਤੀ ਐਡਿਟ।
ਪਾ ਦੋ ਫਿਰ।
ਆਦਾ।
ਨਹੀਂ, ਮੈਨੂੰ ਗਾਣਾ ਲਾ ਦੇ, ਮੈਂ ਕਿਹੜੇ ਗਾਣੇ ਤੇ ਲਾਉਣੀ?
ਮੈਨੂੰ ਕੀ ਪਤਾ ਤੇਰੀ ਬੁੜੀ ਖੁਸ਼ ਹੈ।
ਖੜ ਜਾ, ਜਿਹੜਾ ਟ੍ਰੈਂਡਿੰਗ ਗਾਣਾ ਚੱਲਣ ਦਾ ਉਹ ਲਾਉਣਾ ਏ।
ਲਾਤਾ।
ਫਤਿਹ, ਤੂੰ ਨਿੱਕਰ ਸਿੱਧੀ ਕਰ ਆਪਣੀ।
ਟ੍ਰੈਂਡਿੰਗ ਹੀ ਲਾਇਆ।
ਉਹ ਨਾ ਟ੍ਰੈਂਡ।
ਲੈ, ਟ੍ਰੈਂਡ ਦੱਸ ਪੈ ਗਿਆ।
ਹਾਂ, ਟ੍ਰੈਂਡ ਤੇ ਇਹੀ ਚੱਲਣ ਦਿਆ ਹਲਦੀ ਵਾਲਾ, ਸਹੀ ਗੱਲ ਹੈ।
ਲੈ ਇਧਰ ਫੂਕ, ਪਤਾ ਨੀ ਕੀ ਹੋ ਰਿਹਾ ਇਹਨੂੰ ਅੱਗ ਨੂੰ।
ਆਹ ਦੇਖੋ ਕੁਰਕਰਾ।
ਇਹ ਵੀ ਇਹ ਵੀ ਫੜਾ ਮੰਮਾ। ਨਹੀਂ, ਪਾਣੀ ਵਾਲਾ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਪਾਣੀ ਹੈ ਇਹਦੇ ਚ।
ਉਹ ਯਾਰ ਗਿੱਲਾ ਵਾ।
ਸੀਰਤ ਨੂੰ ਦਿਖਾਓ ਫੋਨ ਲਾ ਕੇ ਮਾਲ ਦੀ।
ਅੱਜ ਸੇ ਤਾਂ ਫੋਨ ਕੀਤਾ ਮੈਂ ਕਿਹਾ ਤੇਰਾ ਬੰਦਾ ਕਦਾ ਆ ਗਿਆ, ਤੂੰ ਤਾਂ ਭੁੱਲ ਹੀ ਗਈ।
ਨਹੀਂ ਨਹੀਂ, ਆਇਆ ਸੀ। ਕਿਉਂ ਕਹਿ ਰਹੀ ਸੀ ਕੀਤਾ ਏ, ਕਹਿ ਰਹੀ ਸੀ ਕੀਤਾ ਏ।
ਅੱਜ ਮੇਰੇ ਵਾਲ ਗੰਦੇ ਹੋ ਗਏ।
ਮੈਂ ਵੇਖਾਂ।
ਨਹੀਂ, ਉਹ ਆਪਣਾ ਤੁਹਾਡਾ ਗਲਵਜ਼ ਨਹੀਂ ਜਿਹੜਾ ਉਹਦੇ ਨਾਲ ਲਿਆਂਦਾ, ਉਹ ਕਿੱਥੇ ਸੁੱਟਿਆ ਪਿਆ ਪ੍ਰੈਸ ਵਾਲਾ ਸਾਨੂੰ? ਉਹ ਜਿਹੜਾ ਪ੍ਰੈਸ ਦੇ ਨਾਲ ਮਿਲਿਆ ਨਹੀਂ ਹੈਗਾ ਮਨ ਹੱਥ 'ਚ ਪਾਉਣ ਨੂੰ।
ਸਲੋ ਮੋਸ਼ਨ ਲਾ ਲਾ ਕੇ ਬਣਾਈ।
ਬਣਾ ਦੇ ਸਲੋ ਮੋਸ਼ਨ ਇੰਨੀ ਚੰਗੀ ਬਣਾਈ ਜਾਣਾ।
ਅਗਲੀ ਨੇ ਮਿੰਟ ਮਾਰਾ ਨਹਿਰ ਤੇ ਜਾ ਕੇ ਵੀਡੀਓ ਵੀ ਬਣਾਈ।
ਤੂੰ ਕਹਿ ਰਹੀ ਚਲੋ ਮੈਂ।
ਨਹੀਂ, ਬੁਟੀਕ ਦੇ ਨਾਲ ਛੱਲੀਆਂ ਦਾ ਕੰਮ ਸ਼ੁਰੂ ਕਰ ਲਈਏ ਇੱਥੇ ਇੱਕ।
ਤੂੰ ਇਹ ਬਿਜ਼ਨਸ ਸ਼ੁਰੂ ਕਰਦਾ।
ਕਰਦਾ ਸ਼ੇਅਰ।
ਨਾ, ਆਪਾਂ ਤਾਂ ਤੁਰ ਜਾਣਾ, ਤੁਸੀਂ ਕਰ ਲਓ ਇੱਥੇ।
ਫਤਿਹ ਨੂੰ ਗੱਤਾ ਨਾ ਤਰੀ।
ਛੇ ਵਜੇ ਨਾਲ।
ਫਤਿਹ ਨਾ ਪੁੱਤੇ ਦੀ ਅੱਗ ਹੋਊਗੀ, ਰਹਿੰਦੇ।
ਫਤਿਹ, ਉਹਨੇ ਬੁੱਝ ਜਾਣੀ ਜਿਹੜੀ ਮੈਂ ਬਣਾ ਰਹੀ ਤੇ ਨਾ ਸੜਕ ਤੇ ਰੌਲਾ ਨਾ ਪਾ ਲਈ, ਮੈਂ ਬੰਦ ਕਰਕੇ ਤੁਰ ਜੂ ਸਾਰਾ ਕੁਝ ਇੱਥੋਂ।
ਆ ਲੈ ਹੁਣ।
ਅਮਨਾ ਤੇਰੇ ਵਰਗੀ ਛੱਲੀ ਪਤਲੀ ਪਤਲੀ ਜੀ।
ਖਾ ਲਿਓ ਜਿਹੜੇ ਇੱਥੇ ਛੱਲੇ ਖਾਣੇ ਤੁਸੀਂ। ਬਸ ਜ਼ਿਆਦਾ ਹਾਈਪ ਨਾ ਹੋ, ਠੀਕ ਹੈ? ਏਡੀ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਰੌਲਾ ਨਾ ਪਾਓ ਇੱਥੇ ਫਿਰ। ਉਹੀ ਤਾਂ ਗੱਲ ਹੈ।
ਹਾਂ, ਕਿੱਡੀ ਕੀ ਗੱਲ, ਦਮੂ ਸਿਆਣੀ ਐ।
ਜਿਆਦੀ ਬੋਲਦੇ ਆ ਤੇ ਬੰਦੀ।
ਉਹ ਤੇ ਦੂਜੀ ਕੰਧ ਹੋਣੀ ਹੈ, ਵਿਹੜੇ ਦੀ ਕੰਧ ਹੈ ਉਹ।
ਘਰ ਦੀ, ਵਿਹੜੇ ਦੀ, ਵਿਹੜੇ ਦੀ।
ਸਾਡੇ ਰੋਜ਼ ਸਾਨੂੰ ਸਾਰੇ ਵੈਣ ਵਾਲੇ ਸਵੇਰੇ ਘਰ ਨੂੰ ਹੀ ਵਹਿੰਦੇ ਨੇ।
ਲੈ ਮੰਮੀ ਦੀ ਗੱਲ ਸੁਣ। ਹਾਂ,
ਇੱਟਾਂ ਪੁੱਛਦੇ, ਇੱਟਾਂ ਕਿਹੜੀਆਂ ਲਾਈਆਂ ਗਗਨ ਮੈਡਮ ਤੁਸੀਂ ਇਹ?
ਤੂੰ ਜਰਮਨੀ ਵਾਲੀ ਕਹਿ ਦੇ ਇੱਟ ਲਾਈ।
ਅੱਛਾ,
ਹੋਰ
ਫਤਿਹ, ਇਹ ਵੀ ਸਾਈਡ ਤੇ ਲੈ ਜਾ ਮੈਂ ਤੁਹਾਡਾ।
ਜਰਮਨੀ ਵਾਲੀ ਇੱਟ।
ਆ ਮੈਨੂੰ ਫਰੰਟ ਤੇ ਕੋਈ ਦੋ ਪੈਸੇ ਇੱਕ ਬੁ- ਤੇ ਉਰੇ ਧਰ ਦੇ, ਇੱਕ ਬਲੌਗ ਦਾ ਚੱਕ ਕੇ ਮੇਰੇ ਲਈ ਬਹਿ ਜਾ ਮੈਂ।
ਉਹ ਚੁੱਕ ਲਿਆ ਅਮਨ, ਕਿੱਡਾ ਕੁ ਭਾਰਾ, ਚੁੱਕ।
ਉਹ ਤੇ ਮੇਰਾ ਭਾਰ ਕਿੱਥੇ ਹੋਣਾ?
ਨਹੀਂ ਨਹੀਂ, ਚੁੱਕ ਲੈ ਲਿਆ, ਆ ਜਾਣਾ ਏ।
ਆਵੇ ਲੈ ਲੈ ਨੌ ਇੰਚ ਲੈ।
ਉਹਦੇ ਉਹ ਵੀਰਾ ਰੱਖਣ ਲੱਗਾ ਉਹ ਵਾਲਾ ਭਾਰਾ।
ਨਹੀਂ ਪੁੱਤ, ਰਹਿਣ ਦੇ ਤੂੰ ਵਿਚਾਰੇ ਦਾ ਕਾਹਤੋਂ ਉਹ ਕਰੀ ਇਹਨਾਂ ਨੂੰ।
ਤੁਸੀਂ ਕਰੋ ਕੰਮ ਭਰਾਵਾ, ਸਾਡਾ ਅੱਗੇ ਕੰਮ ਲੇਟ ਹੋ ਗਿਆ।
ਪੁੱਤ ਕਰੋ ਤੁਸੀਂ।
ਹਮ। ਨਹੀਂ, ਇਹ ਲਿਫਾਫਾ ਬਾਲ ਲੈ ਨਾ ਫਿਰ ਉਹਦਾ ਸਾਰਾ ਵਿੱਚ ਉਹ ਆਣੀ ਹੈ।
ਲਿਆਓ ਇੱਥੇ ਮੁਰਗਾ ਮਰਗਾ ਫੜ ਲਓ ਕਿ ਆ ਇਹਨਾਂ ਕੋ ਫੜ ਲਿਆ ਹਰਬੰਸ ਕਾ ਇਧਰੋਂ।
ਸੋਨੂ ਅਰਬੀ, ਸੋਨੂ ਅਰਬੀ ਕਹਿੰਦੀ ਸਿੱਧੀ ਮੁਰਗੇ ਤੇ ਹੀ ਆ ਗਈ।
ਹੋਰ।
ਫਰਾਈ ਕਰ ਕਰਕੇ ਲੈਗ ਪੀਸ
ਹਾਂ, ਨਾਲੇ ਅਸੀਂ ਖੁਸ਼ ਹਾਂ।
ਪੂਰੇ ਨਾਲੇ ਮਿਸਤਰੀ ਖੁਸ਼, ਇਹ ਨਹੀਂ ਜਾਂਦੇ ਮੁੜ ਕੇ ਛੇਤੀ। ਹੋਰ ਵੀ ਚੱਕ ਲਾ ਕੋਈ ਨਾ, ਜਲਵਾ ਯਾਰਾਂ ਦਾ ਲੱਗ ਗਈ।
ਅਮਨ ਆਂਟੀ, ਅਮਨ ਫੇਰ ਕਿਹਾ ਤੈਨੂੰ ਉਹਨੇ ਆਂਟੀ।
ਕੁਝ ਹੋ ਗਿਆ।
ਹੋਰ
ਅਮਨ ਉਹਨੇ ਤੈਨੂੰ ਫੇਰ ਆਂਟੀ ਕਿਹਾ।
ਕੋਈ ਗੱਲ ਨਹੀਂ ਆਂਟੀ ਆ ਪੁੱਤ, ਜਦੋਂ ਮੈਂ ਲੋਅਰ ਟੀ-ਸ਼ਰਟ ਪਾਈ ਉਦੋਂ ਮੈਨੂੰ ਆਂਟੀ ਨਾ ਕਿਹਾ ਕਰੋ, ਮੇਰੇ ਅਰਮਾਨ ਮਾਰ ਦਿੰਦੇ ਤੁਸੀਂ ਸਾਰੇ ਹੀ।
ਉਧਰ ਵੇ, ਉਧਰ ਵੇ, ਭਾਜੀ ਕਰਨ ਦੇ। ਅੱਛਾ, ਬਲਵਿੰਦਰ ਨੂੰ ਫੋਨ, ਮੈਂ ਕਿਤੇ ਪਤਾ ਨਹੀਂ ਵੀਡੀਓ ਬਣਾ ਰਹੇ ਨੇ।
ਬਲਵਿੰਦਰ ਦੀ ਵੀਡੀਓ ਬਣਾਈ ਏ। ਦੀਦੀ ਕਹਿ ਦਿਆ ਕਰੋ, ਮੇਰੇ ਵਿੱਚ ਚਾਰ ਸਾਲ ਮੇਰੇ ਹੋਰ ਵੱਧ ਜਾਣ, ਮੇਰੇ ਚਾਰ ਸਾਲ ਜ਼ਿੰਦਗੀ ਦੇ ਹੋਰ ਵੱਧ ਜਾਣਗੇ ਜੇ ਦੀਦੀ ਕਹੋਗੇ।
ਅਮਨ, ਮੰਮੀ ਕਹਿੰਦੀ ਮੈਡਮ ਕਿਆ ਕਰੋ।
ਮਰ ਜਾਣਾ ਕਹਿੰਦੇ ਬੇਬੇ ਠੀਕ।
ਓਏ ਹਾਂ, ਇਹ ਵੀ ਠੀਕ ਹੈ, ਚਾਰ ਸਾਲ ਹੋਰ ਘਟ ਜਾਣੇ ਨੇ। ਸਹੀ ਗੱਲ ਹੈ, ਜ਼ਿੰਦਗੀ ਵਧਣ ਲੱਗੀ ਤੇ ਫਿਰ ਤਾਂ ਸਾਰੇ ਦੀਦੀ ਦੀਦੀ ਕਹਿ ਕੇ ਜ਼ਿੰਦਗੀ ਵਧਾ ਲੈਣ।
ਹੋਰ ਮੰਮੀ ਨੂੰ ਪਹਿਲਾਂ ਤਾਂ ਅਸੀਂ ਮੰਮੀ ਨੂੰ ਕਵਾਂਗੇ ਦੀਦੀ ਸਾਡੀ।
ਅਮਨ, ਭਾਈ ਦਾ ਢਿੱਡ ਫੇਰ ਉੱਥੇ ਚੜ ਗਿਆ, ਵਾਵਾ ਵਿੱਚ ਸੈੱਟ ਹੋ ਗਿਆ ਸੀ ਹਨਾ।
ਹੂੰ, ਇੰਨੀ ਕੁੜੀ ਫੇਰੀ ਸੀ ਨਾ ਇਹਨੇ।
ਸਾਨੂੰ ਫਰਾਇਆ ਕਰ ਕਈ ਤੂੰ।
ਓ ਮਾਈ ਗੋਡ, ਪ੍ਰੋ ਮੁੰਡਾ ਆ ਗਿਆ ਨੀ, ਮਰ ਜਾ ਕਿਤੇ।
ਓ ਪ੍ਰੋ ਮੁੰਡਾ ਟਾਈਮ ਤੇ ਹੀ ਆਇਆ, ਪ੍ਰੋ ਮੁੰਡਾ ਪੂਰੇ।
ਪ੍ਰੋ ਮੁੰਡੇ ਉਰੇ ਲਿਆ ਦੋ ਬੁਲਟ ਇੱਥੇ ਹੀ,
ਕਿੱਥੇ ਰਹਿਣ ਦੇ, ਨਜ਼ਲਾਂ ਲਵਾਉਣੀਆਂ ਹੀ ਤੇ ਫਿਰ ਹੋਰ ਲਵਾਉਣੀਆਂ ਨਹੀਂ।
ਅੱਗੇ ਕਿਹੜਾ ਲੱਗੀਆਂ ਨੀ। ਨਹੀਂ ਤਾਂ ਇੱਧਰ ਬੈਠ ਖੰਡ।
ਭੱਜ ਕੇ ਇੱਕ ਮਿੰਟ ਹੋ ਗਿਆ, ਪਾ ਦੇ ਛੇਤੀ,
ਫਤਿਹ ਕਿੱਧਰ ਜਾ ਰਿਹਾ ਖੰਡ?
ਮਿਲੀਅਨ ਵਿਊ ਆ ਜਾਣ ਦੇਖੀ।
ਘਰੇ ਵੀ ਪਈਆਂ ਲਿਫਾਫੇ ਚ, ਉਹ ਲਿਆਓ, ਪੱਕੀਆਂ ਹੋਣਗੀਆਂ ਥੋੜੀਆਂ ਜੀਆਂ।
ਤੁਹਾਨੂੰ ਭਰਿਆ ਪਿਆ ਲਿਫਾਫਾ ਅਮਨ, ਇੱਕੋ ਦਿਨ ਖਾ ਲੈਣੀਆਂ ਸਾਰੀਆਂ।
ਇਹ ਕੱਚੀਆਂ ਨੇ, ਉਹ ਪੱਕੀਆਂ ਜਿਹੀ ਹੋਣਗੀਆਂ ਥੋੜੀਆਂ ਜੀਆਂ।
ਫਤਿਹ, ਘਰੇ ਲਿਫਾਫਾ ਪਿਆ ਛੱਲੀਆਂ ਵਾਲਾ, ਚੁੱਕ ਕੇ ਲਿਆ ਮੇਰਾ ਪੁੱਤ ਭੱਜ ਕੇ।
ਛੱਲੀਆਂ ਵਾਲਾ ਮੇਰਾ ਪੁੱਤ ਲੈ ਆਇਆ।
ਕਿੱਥੇ ਪਿਆ ਅਮਨ?
ਜਾ ਯਾਰ, ਮੁੰਡਿਆਂ ਨੂੰ ਖੁਰਾਕ
ਉਸ ਫਿਰ
ਅਮਨ ਕਿੱਥੇ ਪਿਆ ਏ?
ਓ ਯਾਰ,
ਕਿਤੇ ਨਹੀਂ ਜਾਣਾ ਤੂੰ ਗੇੜਾ ਲਾਉਣ।
ਹੁਣ ਛੱਲੀ ਖਾਣੀ ਹੈ ਤੇ ਤੂੰ ਗੇੜੇ ਲਾਉਣ ਤੁਰ ਜਾ।
ਹੋਰ
ਹੱਦ ਹੋ ਗਈ ਤੇਰੇ ਵਾਲੀ।
ਛੇਤੀ ਆ ਜੀ।
ਆ ਬਲੌਗ ਵੀ, ਵੀਡੀਓ ਵੀ ਐਡਿਟ ਕਰ, ਸੂਟਾਂ ਵਾਲੀ ਪਾਉਣੀ ਹੈ।
ਪ੍ਰੋ ਮੁੰਡੇ ਨੇ ਬੈਗ ਵੀ ਨੀ ਲਾਇਆ, ਹੁੰਦੇ ਹੀ ਹਾਲ ਚਾਲ ਪੁੱਛਣ ਦੇ।
ਬੰਦ ਹੋ ਬੰਦ ਹੋ ਗਿਆ, ਨਾਨੀ ਕਹਿੰਦੀ।
ਅੱਜ ਭਾਜੀ ਛੇਤੀ ਕਿੱਦਾਂ ਆ ਗਏ?
ਮੈਂ ਹੀ ਬੁਲਾਇਆ ਸੀ।
ਤੇਰਾ ਬੜਾ ਰੋਬ ਚੱਲਦਾ ਭਾਜੀ ਤੇ, ਮੈਂ ਹੀ ਬੁਲਾਇਆ ਕਿੱਡੀ ਟਾ
ਕੰਮ ਕਰਨੇ ਯਾਰ, ਕੰਮ ਕਰਨੇ। ਕਿਹੜੇ ਚੈਨਲ ਤੇ ਵੀਡੀਓ ਪਾਤੀ ਆ?
ਭੈਣਾਂ ਦੇ ਬੁਟੀਕ ਤੇ ਪਾਤੀ ਤੇ ਚੱਲ ਕੋਈ ਨਹੀਂ, ਮਿਸਟਰ ਐਂਡ ਮਿਸਿਸ ਬਾਸੀ ਤੇ ਵੀ ਪਾ ਦੇ, ਦੋਨਾਂ ਤੇ ਪਾ ਦੇ, ਇਹਦੇ ਚ ਕੀ ਹੈ?
ਹਾਂ, ਕਾਪੀਰਾਈਟ ਆ ਜਾਣੀ।
ਉਹ ਆ ਰਿਹਾ, ਆ ਰਿਹਾ ਈ।
ਵਾਪਸ ਆ ਗਿਆ।
ਪਰਨੀਤ ਗੇੜੀ ਲਾਣ ਗਿਆ। ਨਹੀਂ, ਮੈਂ ਕਿਹਾ ਕੈਮਰੇ 'ਚ ਆ ਰਿਹਾ। ਹਾਂ, ਫਤਿਹ ਨੇ ਵੀ ਆਪਣਾ ਜੁਗਾੜ ਕਰ ਲਿਆ, ਫਤਿਹ ਨੇ ਆਪਣਾ ਸੋਹਣਾ ਜੁਗਾੜ ਕਰ ਲਿਆ।
ਕਿੰਨੇ ਸੋਹਣੇ
ਵੀਹ ਰੁਪਏ, ਵੀਹ ਰੁਪਏ।
ਹਾਂਜੀ ਲਿਆਓ।
ਬਬਲੀ ਕਹਿੰਦੀ ਕੀ, ਬਬਲੀ ਕਹਿੰਦੀ ਕੀ ਲਿਆ?
ਹੈਂ
ਮੈਂ ਵੀਹ ਰੁਪਏ ਲੈ ਕੇ ਆਈ, ਉਦਾਂ ਨਾ ਆਈ।
ਮੰਮਾ ਨੂੰ ਮੰਮਾ ਤੋਂ ਖੁਲਾ ਲੈ। ਹਾਏ, ਤੁਹਾਨੂੰ ਸੂਟ ਵੇ ਪਾਇਆ ਨੇ ਮਾਂ।
ਅੱਛਾ ਆਟਾ
ਸਵੇਰ ਦੇ ਖਾਇਆ
ਨਜ਼ਰਾਂ ਨਾ ਥੱਲੇ
ਹੈ? ਅੱਛਾ ਮੈਂ ਕਿਤੇ ਆਟਾ। ਆਓ ਜੀ ਜੀ।
ਮੈਂ ਨਜ਼ਰਾਂ ਨਾਲ ਥੱਲੀਆਂ ਲੱਗਣ ਨਹੀਂ ਦੇਣੀਆਂ, ਨਜ਼ਰਾਂ ਲੋਕਾਂ ਦੀ ਵਾਪੜੀਆਂ।
ਆ ਚੱਲ ਲੱਗੀ ਆ, ਹੁਣ ਕੀ ਕਰੀਏ।
ਮਿਸਤਰੀ ਆਂਦਾ।
ਤੂੰ ਐਡਾ ਗਰਮੀ 'ਚ ਸੂਟ ਪਾਇਆ ਭਾਰਾ।
ਹੋਰ ਖਾਣੀ ਮਾਰਨਾ ਖਾਣੀ ਜੀਣਾ ਪਾ ਲੈਣਗੇ ਕਿਉਂ ਟੋਕਦੀਆਂ ਇੱਟਾਂ ਵਰਗੀਆਂ ਕਿ ਮਾਰ ਕੇ ਮੈਨੂੰ ਟਾਂ ਸਿਰੇ ਨਵੀਆਂ।
ਗੱਲ ਗੱਲ ਤੇਰੀ
ਲਓ ਗਗਨ ਆ ਕਰ ਸਰ।
ਮੁਬਾਰਕਾਂ ਭਾਈ, ਮੁਬਾਰਕ ਮੈਨੂੰ ਭਾਈ। ਮਨਪ੍ਰੀਤ ਨੇ ਕੱਲੀ ਕੱਲੀ ਚੀਜ਼ ਦੀ ਮੁਬਾਰਕ ਦਿੱਤੀ ਏ।
ਸਾਡੇ ਅੱਗੇ ਅੱਗੇ ਐਡੇ ਐਡੇ ਪੱਥਰਾਂ ਦਾ ਉਹ ਆਇਆ ਟਰੱਕ, ਅਸੀਂ ਆਖਿਆ ਸਾਡੇ ਘਰਦਿਆਂ ਨੇ ਪੱਥਰ ਤੇ ਮੰਗਾਏ ਨਹੀਂ ਸੀ, ਪੱਥਰ ਕਾਹਤੋਂ ਆ ਗਏ ਨੇ?
ਪੱਥਰ ਨਹੀਂ ਹੈਗੇ, ਐਟ ਹੈਗੀ ਐਟ।
ਅੱਛਾ,
ਫਤਿਹ, ਪਲੀਜ਼ ਗੈਟ ਅਸਾਈਡ। ਕਾਂਟੀ ਦੇ ਐਮ ਤਗੜੀ ਪਿੰਦੇ ਕਹਿੰਦਾ ਮੈਨੂੰ ਪਤਾ ਚਾਰ ਪਾਤਾ।
ਮੈਂ ਕਿਹਾ ਬਬਲੀ, ਮੈਂ ਹਰ ਪਾਸ ਕਾ ਮੁਰਗਾ ਵੀ ਚੱਕ ਲਿਆ ਹੋਇਆ, ਮੈਂ ਕਿਹਾ ਇੱਥੇ ਨਾਲ ਲੱਗਦਾ ਕਰ ਦਿੰਦੇ।
ਤੇ ਮੇਰਾ ਮੁੰਡਾ ਹੀ ਲਿਆਇਆ ਸੀ, ਮੈਂ ਹੀ ਲੈ ਕੇ ਗਈਆਂ ਨੇ ਛੱਲੀਆਂ, ਪੁੱਛ ਲਾ। ਤੂੰ ਆਪਦੇ ਆਪ ਹੱਸਦੀ ਤੂੰ ਬੋਲੇ ਨਾ।
ਆ ਬੋਲ ਨਹੀਂ।
ਤਾਂ ਹੀ ਤਾਂ ਕਹਿੰਦੀ ਆ, ਇਹਨਾਂ ਨੇ ਕਿੱਥੋਂ ਕਿੱਥੋਂ ਛੱਲੀਆਂ ਜੇ ਹੋਈਆਂ।
ਫੇਰ ਅੱਗੇ ਨੂੰ
ਮੈਂ ਮਿਸਤਰੀਆਂ ਨੂੰ ਛੱਲੀਆਂ ਖਵਾ ਕੇ ਦੇਖ ਲਈ, ਇਹ ਕੰਮ ਛੇਤੀ ਕਰ ਦੇਣ।
ਨਹੀਂ, ਇਹਨਾਂ ਆ ਗਈਆਂ ਇਹਨਾਂ ਨੇ ਤੋੜ ਕੇ ਲਿਆਏ ਚਾਰ ਕੁ ਮੈਂ।
ਇੰਨੀਆਂ ਛੱਲੀਆਂ ਹੈਗੀਆਂ ਨੇ ਮਿਸਤਰੀ ਲਈ?
ਹੋਰ ਵਾਧੂ ਨੇ। ਆ ਲੈ ਜਾਓ ਸਰ ਛੱਲੀ।
ਮੈਂ ਨਹੀਂ ਤੁਹਾਡੇ ਵੀ ਆਇਆ, ਤੂੰ ਸਾਡੇ ਘਰੇ ਰੋਜ਼ ਆਉਣਾ।
ਸਾਡੇ ਭੁੱਜ ਤੇ ਲੈਂਦੇ ਜੇ ਹੈ ਨਹੀਂ, ਉਹ ਤਾਂ ਥੋੜੀ ਜਿਹੀ ਪਈ ਆ ਅੱਧੀ ਕੁ।
ਹਾਂ, ਕਹਿ ਰਿਹਾ, ਦੇਖ ਲੈ ਤੇਰਾ ਮੁੰਡਾ ਕਹਿਣਾ, ਕਹਿੰਦਾ ਮੈਂ ਤੁਹਾਡੇ ਘਰ
ਕੀ ਕਹਿੰਦਾ?
ਜੰਮੂ
ਆਉਣ ਦੀ ਤੁਹਾਡੇ ਘਰੇ ਪਹਿਲਾਂ ਹੀ ਆ ਗਈ। ਮੈਂ ਮੈਂ ਨਹੀਂ ਆਉਣਾ ਤੁਹਾਡੇ ਘਰੇ।
ਦੇ ਹਾਏ।
ਹਾਏ ਰੱਬਾ, ਕੋਈ ਨਹੀਂ, ਹੁਣ ਤੂੰ ਨਾਲ ਹੀ ਚਲਾ ਜਾਈਂ ਆਪਣੀ ਫਰੈਂਡ ਦੇ,
ਹਾਂ ਲੈ,
ਹੁਣ
ਠੀਕ ਹੈ ਫਤਿਹ?
ਛੱਲੀਆਂ
ਫੇਰ ਸਹੇਲੀ ਬਣ ਗਈ
ਉਹਨਾਂ ਟਾਈਮ ਉਰੇ ਜਿਉਣਾ
ਬਣ ਕੇ
ਹਾਂ।
ਪਊਗਾ ਵੀ।
ਜਾ ਜਾ ਤੈਨੇ ਜਾ ਛੱਡਣਾ ਸੀ ਉੱਤੋਂ।
ਅਮਨ ਕਦੋਂ ਕਿਹਾ ਸੀ ਪਤਾ ਨਹੀਂ ਕਿ ਮੇਰੀ ਫਰੈਂਡ ਹੈ, ਨਿੱਕਾ ਜਿਹਾ ਸੀ ਜਦੋਂ ਅਸੀਂ।
ਇੱਕ ਵਾਰ ਨਹੀਂ, ਬਬਲੀ ਕਹਿੰਦਾ ਨੇ ਬਬਲੀ ਆਈ ਕਿ ਬਬਲੀ ਤੇਰੀ ਸਹੇਲੀ ਹੈ?
ਆਪ ਦੀ ਬਹੁਤੀ ਦੀ ਬਣਾਈ ਜਾ।
ਕਹਿੰਦਾ ਹਾਂ, ਬਬਲੀ ਮੇਰੀ ਸਹੇਲੀ ਹੈ।
ਹਾਂ।
ਉਹ ਤਾਂ ਬੜਾ ਪਿਆਰ ਕਰਦਾ ਸੀ ਬਬਲੀ ਨੂੰ।
ਹੁਣ ਕਿਹੜਾ ਨਾ
ਨਹੀਂ, ਪਿਆਰ ਤੇ ਹੁਣ ਵੀ ਕਰਦਾ ਏ, ਪਿਆਰ ਤਾਂ ਹੁਣ ਵੀ ਕਰਦਾ ਏ।
ਭਾਵੇਂ ਵਿਚਾਰਾ ਛਿੱਤਰ ਖਾ ਕੇ ਆਉਂਦਾ ਗਾ, ਜਾਂਦਾ ਤਾਂ ਹੈਗਾ।
ਹਾਂ, ਪਿਆਰ ਕਰਦਾ ਤਾਂ ਹੀ ਤਾਂ ਜਾਂਦਾ, ਭਾਵੇਂ ਛਿੱਤਰ ਹੀ ਪੈ ਜਾਣ।
ਐ ਮੈਂ ਛਿੱਤਰ ਖਾ ਕੇ ਆਉਂਦਾ, ਛਿੱਤਰ ਦੇ ਐ ਪੈਂਦੇ ਨੇ, ਕੁੱਤੇ ਨਾਲ ਬਾਹਲਾ ਪੰਗੇ ਲੈਂਦਾ।
ਹੋਰ।
ਹਾਂ, ਨਹੀਂ ਉੱਥੋਂ ਮਾ- ਉੱਥੋਂ ਬਬਲੀ ਟੋਕਿਆ ਕਰੋ, ਉਹਦੇ ਚ ਕੋਈ ਲਾਡ
ਮੈਂ ਵੀ ਮੈਂ ਵੀ ਕੁੱਤੇ ਕਰਕੇ ਭੇਜਦੀ ਨਹੀਂ।
ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਜੇ ਵੱਢ ਵੁੱਢ ਲੈ ਤੈਨੂੰ ਕੁੱਤੇ ਨੇ, ਮਾਸ ਬੇਨ ਤੇਰੀ ਮਾਂ ਕਹੂਗੀ।
ਨਹੀਂ। ਉਹੀ ਟੀਕੇ ਲਾਉਣ ਦਾ ਥਾਂ ਵਾ।
ਮੈਂ ਕਿਹਾ ਮੈਨੂੰ ਕੋਈ ਲਾਂਭਾ ਨਹੀਂ ਹੈਗਾ ਗੱਲ ਦਾ।
ਹਾਂ।
ਮੈਂ ਵੀ ਇਹਨੂੰ ਕੁੱਤੇ ਕਰਕੇ ਭੇਜਦੀ ਨਹੀਂ ਹੈਗੀ।
ਬਾਹਲਾ ਜ਼ਿਆਦਾ ਪੰਗੇ ਲੈਂਦਾ, ਹਟਦਾ ਨਹੀਂ।
ਹੋਰ।
ਫਿਰ ਅਸੀਂ ਜੇ ਕੋਈ ਤੋੜੂ ਤਾਂ ਖਾਵਾਂਗੇ,
ਇੱਕ ਦਿਨ
ਸਾਨੂੰ ਸਾਨੂੰ ਭੇਜ ਦਿਆ ਕਰੋ।
ਨਹੀਂ ਸਾਰਾ ਦਿਨ ਆਈ ਲੰਘਾ ਦੇਣਾ।
ਵਲੌਗ ਦੇ ਨਾਂ ਲੈ ਤਾ ਵੀ ਸਾਡੇ।
ਲੈ ਜਾ ਕਰੋ ਜਾਮਣਾ ਲੈਣ ਤਾਂ, ਜਾਮਣਾ ਲੈਣ ਤਾਂ ਜਾਇਆ ਕਰੋ ਬਹਾਨੇ ਨਾਲ।
ਉਹ ਆ ਗਿਆ।
ਹੋਰ ਕੀ ਕਰੀਏ ਬਬਲੀ, ਟਾਈਮ ਹੀ ਨਹੀਂ ਲੱਗਦਾ।
ਆ ਜਾਂਦੇ ਦੋ ਤਿੰਨ ਜੇਬ ਚ ਪਾ ਕੇ ਲੈ ਆਉਂਦੇ ਨੇ।
ਇਹ ਆਂਦੇ ਖਾਏ ਆਉਂਦੇ ਆ।
ਹੋਰ।
ਕੀ ਲੈਣ ਭੇਜਿਆ ਪਰਨੀਤ ਤਾਂ?
ਕੁਛ ਵੀ ਲੈਣ ਭੇਜੋ, ਗੇੜਾ ਕੱਢਣ ਗਿਆ ਬੁਲਟ ਤੇ।
ਕੁਛ ਨਹੀਂ ਆਈ, ਇਧਰ ਮਨ ਚੱਲ ਜਾਂਦਾ।
ਸਾਡੇ ਸਕੂਲ ਮੈਡਮ ਨੇ ਡੇਢ ਸੌ ਰੁਪਏ ਕਿਲੋ ਵਿਚਾਰੀ ਬਾਜ਼ਾਰੋਂ ਲੈ ਕੇ ਆਉਂਦੀ ਹੈ। ਹੋਰ।
ਉਹ ਤੇ ਕੀ ਕੀ ਬੰਦਾ ਸੀ ਮੂਰ
ਉਹਨੂੰ ਕਹ ਬਬਲੀ ਪੰਜਾਹ ਰੁਪਏ ਕਿਲੋ ਦੇ ਰਹੀ। ਬਬਲੀ ਪੰਜਾਹ ਰੁਪਏ ਕਿਲੋ ਦੇ ਰਹੀ,
ਬਬਲੀ ਭੈਣ ਤੂੰ ਪੰਜਾਹ ਰੁਪਏ ਕਿਲੋ ਦੇ ਦੇ।
ਹੁਣ ਤਾਂ ਕਾਣੇ ਹੋਣ ਤਾਂ ਪੰਜਾਹ ਵੀ ਨਹੀਂ ਵਿਕਣੀਆਂ।
ਤੋੜ ਕੇ ਤੋੜ ਕੇ ਆਪ ਵੀ ਨਹੀਂ ਖਾਧੀ ਜਾ ਕੇ।
ਇਸ ਵਾਰ ਜਾਮਣਾ ਬਹੁਤ ਕਾਣੀਆਂ ਨਿਕਲ ਰਹੀਆਂ ਹਨਾ।
ਹੂੰ, ਇਹ ਕਾਣੀ ਛੇਤੀ ਹੋ ਗਈ।
ਹੋਰ ਮੈਂ ਤਾਂ ਆਪ ਉਦੋਂ ਲਿਆਂਦੀਆਂ ਸੀ।
ਉਸ ਤਾਂ ਮੀਂਹ ਲੇਟ ਪਿਆ ਮੈਨੂੰ ਲੱਗਦਾ।
ਹੂੰ।
ਹੌਲੀ ਮਰ ਲੈ, ਐਡੀ ਕਾਹਲੀ ਕੀ ਪਈ ਹੈ, ਹੌਲੀ ਖਾ ਲੈ।
ਤੇ ਗਰਮੀ ਲੱਗ ਰਹੀ, ਉਸ ਤੋਂ ਬਾਅਦ ਗਰਮ ਛੱਲੀ ਤੇ ਉਸ ਤੋਂ ਬਾਅਦ ਖਾਧੀ ਨਹੀਂ ਜਾ।
ਗਰਮੀ ਫੀਲ ਨਾ ਨਾ ਕਰ ਤੂੰ ਵੀ ਗਰਮੀ ਲੱਗ ਰਹੀ ਹੈ।
ਮੈਨੂੰ ਲੱਗਦਾ ਮੈਂ ਤਾਂ ਛਿੱਲਦੀ ਰਹਿ ਜਾ।
ਮੈਂ ਕਹਿਣ ਕਹਿਣ ਹੀ ਲੱਗੀ ਆ ਵੀ ਤੂੰ ਛਿੱਲਦੀ ਰਹਿ ਜਾਣ, ਤੈਨੂੰ ਮਿਲਣੀਆਂ ਨਹੀਂ ਹੈਗੀਆਂ।
ਕਿੱਥੇ ਪਈ ਹੈ?
ਚੱਕ ਜੋਗੀਆ।
ਬਣ ਜੇ ਹੁਣ ਤੇ ਦਿਲ ਕਾਹਲਾ ਪੈ ਗਿਆ ਬਬਲੀ, ਬਹੁਤ ਦਿਲ ਕਾਹਲਾ ਪਿਆ ਮੇਰਾ ਤਾਂ, ਮੈਨੂੰ ਤਾਂ ਕਾਹਲੀ ਪੈ ਰਹੀ ਆ। ਘਰ ਜਿਹਾ ਬਣ ਜੇ ਪਰੇ ਕੰਮ ਨਿਬੜੇ, ਗਰਮੀ ਗਰਮੀ ਸਾਰੀ ਬੱਸ ਹੋ ਗਈ।